ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਕੋਈ ਨਵਾਂ ਗੁਲ ਖਿਲਾਉਣਗੇ ਡੋਨਾਲਡ ਟਰੰਪ ਦੇ ਦਬਕੇ? ਅਮਰੀਕਾ ਦੇ ਨਵੇਂ ਚੁਣੇ ਪ੍ਰਧਾਨ ਡੋਨਾਲਡ ਟਰੰਪ ਵੱਲੋਂ ਕੈਨੇਡਾ, ਪਨਾਮਾ, ਗ੍ਰੀਨਲੈਂਡ ਅਤੇ ਮੈਕਸੀਕੋ ਦੀ ਖਾੜੀ ਨੂੰ ਹਥਿਆ ਲੈਣ ਦੇ ਦਬਕੇ ਮਹਿਜ਼ ਫਿਰੌਟੀਆਂ ਹਨ ਜਾਂ ਅਸਲ ਵਿੱਚ ਉਹ ਇਹਨਾਂ ਤੋਂ ਕੁਝ ਹਾਸਲ ਕਰ ਲੈਣਗੇ? ਐਤਕੀ ਦੂਜੀ ਪਾਰੀ ਸ਼ੁਰੂ ਕਰਨ ਜਾ ਰਹੇ ਹਨ ਡੋਨਾਲਡ ਟਰੰਪ। ਇਸ ਵਾਰ ਵੱਖਰਾ ਹੀ ਅੰਦਾਜ਼ ਹੈ ਉਹਨਾਂ ਦਾ। ਹਲੇ 20 ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਣਾ ਹੈ, ਲੇਕਿਨ ਪਹਿਲਾਂ ਹੀ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ ਹਨ। ਉਹਨਾਂ ਦੇ ਤਾਜ਼ਾ ਬਿਆਨਾਂ ਤੋਂ ਸਾਫ਼ ਹੋ ਗਿਆ ਹੈ ਕਿ ਪਹਿਲਾਂ ਜੋ ਉਹ ਮਜ਼ਾਕ ਵਿੱਚ ਕਿਹਾ ਕਰਦੇ ਸਨ, ਐਤਕੀ ਉਸ ਨੂੰ ਲੈ ਕੇ ਉਹ ਸੰਜੀਦਾ ਹਨ। ਉਹ ਵਿਸਤਾਰਵਾਦ ਦੇ ਰਾਹ ਤੇ ਤੁਰ ਪਏ ਹਨ। ਕੈਨੇਡਾ, ਪਨਾਮਾ, ਗ੍ਰੀਨਲੈਂਡ ਅਤੇ ਮੈਕਸੀਕੋ ਦੀ ਖਾੜੀ ਨੂੰ ਹਥਿਆ ਲੈਣ ਦੇ ਉਹਨਾਂ ਦੇ ਦਬਕਿਆਂ ਨੇ ਨਵੀਂ ਬਹਿਸ ਛੇੜ ਦਿੱਤੀ ਹੈ। ਮੁਲਕਾਂ ਦੀਆਂ ਸਰਹੱਦਾਂ ਨੂੰ ਖਿੱਚੀਆਂ ਨਕਲੀ ਲਕੀਰਾਂ ਕਹਿ ਕੇ ਉਹਨਾਂ ਅਮਰੀਕੀ ਮਹਾਦੀਪ ਦੇ ਮੁਲਕਾਂ ਦੀ ਆਜ਼ਾਦੀ ਲਈ ਖਤਰਾ ਖੜ੍ਹਾ ਕਰ ਦਿੱਤਾ ਹੈ, ਜਿਸ ਦਾ ਅਸਰ ਹੋਰ ਮੁਲਕਾਂ ਤੇ ਵੀ ਪੈ ਸਕਦਾ ਹੈ। ਸਾਰਿਆਂ ਦੇ ਕੰਨ ਖੜ੍ਹੇ ਹੋ ਗਏ ਹਨ। ਟਰੰਪ ਦੇ ਇਹਨਾਂ ਏਜੰਡਿਆਂ ਨੇ ਨਾਟੋ ਮੁਲਕਾਂ ਵਿੱਚ ਹੀ ਸਨਸਨੀ ਫੈਲਾ ਦਿੱਤੀ ਹੈ। ਅਮਰੀਕਾ ਦੇ ਹੀ ਸਾਥੀ ਨਾਟੋ ਮੁਲਕਾਂ ਨੇ ਟਰੰਪ ਨੂੰ ਇਸ ਰਾਹ ਪੈਣ ਤੋਂ ਗੁਰੇਜ਼ ਕਰਨ ਦੀ ਸਲਾਹ ਵੀ ਦੇ ਦਿੱਤੀ ਹੈ, ਖਾਸ ਤੌਰ ਤੇ ਜਰਮਨੀ ਅਤੇ ਫਰਾਂਸ ਨੇ। ਲੇਕਿਨ ਕੀ ਟਰੰਪ ਕਿਸੇ ਦੀ ਸੁਣਨਗੇ? ਇਸ ਦਾ ਜਵਾਬ ਉਹਨਾਂ ਹਾਲਾਤਾਂ ਤੇ ਨਿਰਭਰ ਕਰੇਗਾ ਜੋ ਅਮਰੀਕਾ ਦੀ ਆਰਥਿਕ ਸ਼ਕਤੀ ਨੂੰ ਚੈਲੰਜ ਕਰਨ ਵਾਲੇ ਬਣਨਗੇ ਸ਼ਾਇਦ ਭਵਿੱਖ ਵਿੱਚ। ਹਾਲਾਂਕਿ ਟਰੰਪ ਆਪਣੇ ਇਰਾਦੇ ਨੂੰ ਲੁਕੋ ਨਹੀਂ ਰਹੇ, ਨਾ ਹੀ ਇਹ ਲੁਕੋ ਰਹੇ ਹਨ ਕਿ ਉਹ ਕਿਸ ਦੇ ਖਿਲਾਫ ਕਿਸ ਤਰ੍ਹਾਂ ਦੀ ਤਾਕਤ ਦਾ ਇਸਤੇਮਾਲ ਕਰਨਗੇ। ਜਿਵੇਂ ਕਿ ਕੈਨੇਡਾ ਨੂੰ ਡਕਾਰਨ ਲਈ ਉਹ ਆਰਥਿਕ ਸ਼ਕਤੀ ਦਿਖਾਉਣਗੇ, ਫੌਜੀ ਤਾਕਤ ਤਾਂ ਉਹ ਲੋੜ ਪੈਣ ਤੇ ਪਨਾਮਾ ਨਹਿਰ ਤੇ ਕਬਜ਼ਾ ਕਰਨ ਲਈ ਅਤੇ ਗ੍ਰੀਨਲੈਂਡ ਨੂੰ ਹਥਿਆਉਣ ਲਈ ਵਰਤਣਗੇ। ਉਹਨਾਂ ਦਾ ਪਹਿਲਾ ਹਥਿਆਰ ਤਾਂ ਆਰਥਿਕ ਪ੍ਰਤੀਬੰਧ ਅਤੇ ਵੱਧ ਤੋਂ ਵੱਧ ਟੈਕਸ ਲਗਾ ਕੇ ਅਗਲੇ ਨੂੰ ਆਤਮ ਸਮਰਪਣ ਲਈ ਮਜਬੂਰ ਕਰਨਾ ਹੋਵੇਗਾ। ਦੇਖਣਾ ਹੈ ਟਰੰਪ ਦੇ ਇਹਨਾਂ ਕਦਮਾਂ ਨਾਲ ਆਉਂਦੇ ਸਮੇਂ ਵਿੱਚ ਕਿਸ ਤਰ੍ਹਾਂ ਦੇ ਜੀਓਪੋਲਿਟੀਕਲ ਹਾਲਾਤ ਪੈਦਾ ਹੁੰਦੇ ਹਨ, ਕਿਸ ਤਰ੍ਹਾਂ ਦੇ ਨਵੇਂ ਸਮੀਕਰਨ ਦੇਖਣ ਨੂੰ ਮਿਲਣਗੇ। ਉਂਝ ਟਰੰਪ ਦੀ ਅਨਪ੍ਰੈਡਿਕਟੇਬਲ ਸ਼ਖਸੀਅਤ ਅਤੇ ਅਣਕਿਆਸੇ ਟੈਂਪਰ ਨੂੰ ਦੇਖਦੇ ਹੋਏ ਹਲੇ ਬਹੁਤ ਕੁਝ ਕਿਹਾ ਨਹੀਂ ਜਾ ਸਕਦਾ। ਫਿਰ ਵੀ ਜੇ ਟਰੰਪ ਇਸੇ ਅੰਦਾਜ਼ ਵਿੱਚ ਆਪਣੇ ਹੀ ਖਿੱਤੇ ਵਿੱਚ ਮੁਲਕਾਂ ਨੂੰ ਹਜ਼ਮ ਕਰਨ ਤੇ ਉਤਰ ਆਉਂਦੇ ਹਨ, ਤਾਂ ਇਹ ਖੁਦ ਅਮਰੀਕਾ ਲਈ ਹੀ ਆਤਮਘਾਤੀ ਸਾਬਤ ਹੋਵੇਗਾ, ਕਿਉਂਕਿ ਆਰਥਿਕ ਦਬਾਅ ਦੇ ਚਲਦੇ ਕੈਨੇਡਾ, ਪਨਾਮਾ ਅਤੇ ਮੈਕਸੀਕੋ ਜਿਹੇ ਗੁਆਂਢੀ ਮੁਲਕਾਂ ਨਾਲ ਅਮਰੀਕਾ ਦੇ ਰਿਸ਼ਤਿਆਂ ਵਿੱਚ ਕੜਵਾਹਟ ਤਾਂ ਆਵੇਗੀ ਹੀ। ਗ੍ਰੀਨਲੈਂਡ ਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਕਰਕੇ ਡੈਨਮਾਰਕ ਨਾਲ ਪੈਣ ਵਾਲਾ ਸਿੱਧਾ ਪੇਚਾ ਬਾਕੀ ਯੂਰਪੀ ਮੁਲਕਾਂ ਨੂੰ ਅਮਰੀਕਾ ਖਿਲਾਫ ਖੜ੍ਹੇ ਹੋਣ ਲਈ ਮਜਬੂਰ ਕਰ ਦੇਵੇਗਾ।
ਇਸ ਦਾ ਸਿੱਧਾ ਅਸਰ ਇਹ ਹੋਵੇਗਾ ਕਿ ਮੌਜੂਦਾ 5 ਆਈ ਮੁਲਕਾਂ ਵਿਚਕਾਰ ਵੱਧਦੀ ਆਪਸੀ ਗੈਰ ਯਕੀਨੀ ਦੀ ਦਰਾਰ ਦੇਖਣ ਨੂੰ ਮਿਲੇਗੀ, ਜਿਸ ਵਿੱਚ ਦੋ ਮੁਲਕ ਤਾਂ ਅਮਰੀਕਾ ਤੇ ਕੈਨੇਡਾ ਹੀ ਹਨ। ਨਾਟੋ ਵੀ ਕਮਜ਼ੋਰ ਹੋਵੇਗਾ। ਨਾਲ ਹੀ ਬਦਲਵੇਂ ਆਰਥਿਕ ਵਸੀਲਿਆਂ ਦੀ ਤਲਾਸ਼ ਵਿੱਚ ਕੈਨੇਡਾ, ਮੈਕਸੀਕੋ ਅਤੇ ਪਨਾਮਾ ਵਰਗੇ ਪ੍ਰਭਾਵਿਤ ਮੁਲਕ ਚੀਨ ਦੇ ਪਾਲੇ ਵੱਲ ਖਿੱਚੇ ਜਾਣਗੇ। ਇਸ ਤਰ੍ਹਾਂ ਬਿਨਾਂ ਕਿਸੇ ਖਾਸ ਮਿਹਨਤ ਦੇ ਹੀ ਚੀਨ ਦੀ ਆਰਥਿਕ ਸ਼ਕਤੀ ਹੋਰ ਵੱਧ ਜਾਵੇਗੀ। ਅਜਿਹੇ ਹਾਲਾਤ ਚੀਨ ਤੇ ਰੂਸ ਨੂੰ ਅਮਰੀਕਾ ਦੇ ਬੂਹੇ ਤੇ ਵੀ ਲਿਆ ਖੜਾ ਕਰਨਗੇ। ਨਤੀਜਾ ਹੋਰ ਵੀ ਅੱਗੇ ਵੱਧ ਸਕਦਾ ਹੈ। ਇਸ ਸਭ ਦਾ ਅਸਰ ਅਮਰੀਕਾ ਤੇ ਕੀ ਪਵੇਗਾ, ਇਹ ਸਮਝਿਆ ਜਾ ਸਕਦਾ ਹੈ। ਦੂਜਿਆਂ ਦੀ ਆਜ਼ਾਦੀ ਤੇ ਅੱਖ ਰੱਖਣ ਵਾਲੇ ਅਮਰੀਕਾ ਦੀ ਆਪਣੀ ਆਜ਼ਾਦੀ ਹੀ ਖਤਰੇ ਵਿੱਚ ਪੈ ਸਕਦੀ ਹੈ। ਮਹਾਸ਼ਕਤੀ ਹੋਣ ਦਾ ਦਬਕਾ ਮਾਰਨ ਵਾਲੇ ਅਮਰੀਕਾ ਨੂੰ ਖੁਦ ਮਹਾਸ਼ਕਤੀਆਂ ਨਾਲ ਘਿਰ ਜਾਣ ਦਾ ਖਤਰਾ ਵੱਧ ਜਾਵੇਗਾ। ਦੂਜਾ, ਇਸ ਦੇ ਉਲਟ ਜੇ ਟਰੰਪ ਜੋ ਕੁਝ ਕਹਿ ਰਹੇ ਹਨ ਉਸ ਨੂੰ ਉਸੇ ਤਰ੍ਹਾਂ ਹਾਸਲ ਕਰ ਲੈਣ ਦੀ ਥਾਂ ਇਹਨਾਂ ਦਬਕਿਆਂ ਦੇ ਆਸਰੇ ਕੈਨੇਡਾ, ਪਨਾਮਾ, ਡੈਨਮਾਰਕ ਨੂੰ ਆਰਥਿਕ ਪੱਖੋਂ ਆਪਣੀਆਂ ਸ਼ਰਤਾਂ ਤੇ ਰਾਜ਼ੀ ਕਰ ਲੈਂਦੇ ਹਨ, ਤਾਂ ਜ਼ਰੂਰ ਇਹ ਟਰੰਪ ਲਈ ਵਿਨ-ਵਿਨ ਪੋਜੀਸ਼ਨ ਹੋਵੇਗੀ। ਜੋ ਵੀ ਹੈ, ਹਾਲ ਦੇ ਬਿਆਨਾਂ ਨਾਲ ਲੱਗਦਾ ਹੈ ਟਰੰਪ ਕੰਟੀਨੈਂਟਲਿਜ਼ਮ ਦੇ ਬਲ ਤੇ ਕੌਮੀ ਸੁਰੱਖਿਆ ਮਜ਼ਬੂਤ ਕਰਨਾ ਚਾਹੁੰਦੇ ਹਨ। ਇਸ ਕਰਕੇ ਉਹ ਆਪਣੇ ਕੌਮਾਂਤਰੀ ਰੋਲ ਨੂੰ ਸੀਮਿਤ ਰੱਖਣਾ ਚਾਹੁੰਦੇ ਹਨ। ਮੱਧ ਪੂਰਬ ਵਿੱਚ ਇਜ਼ਰਾਈਲ ਦੇ ਪੱਖ ਵਿੱਚ ਉਹ ਜ਼ਰੂਰ ਖੜੇ ਹੋਏ ਹਨ। ਹਮਸ ਨੂੰ ਨਰਕ ਬਣਾ ਦੇਣ ਦੀ ਧਮਕੀ ਵੀ ਦੇ ਚੁੱਕੇ ਹਨ। ਲੇਕਿਨ ਰੂਸ ਦੇ ਯੂਕਰੇਨ ਤੇ ਕਬਜ਼ੇ ਨੂੰ ਲੈ ਕੇ ਅਮਰੀਕਾ ਦਾ ਹੁਣ ਕੋਈ ਸਰੋਕਾਰ ਨਹੀਂ, ਨਾ ਹੀ ਤਾਈਵਾਨ ਦੇ ਮਸਲੇ ਤੇ ਚੀਨ ਦੀ ਪੋਜੀਸ਼ਨ ਤੇ। ਨਾਟੋ ਦੇ ਮੁਲਕ ਵਧਾਉਣ ਵਿੱਚ ਵੀ ਟਰੰਪ ਦੀ ਕੋਈ ਦਿਲਚਸਪੀ ਨਹੀਂ ਦਿਸ ਰਹੀ। ਉਲਟਾ ਉਹਨਾਂ ਕਿਹਾ ਕਿ ਉਹ ਯੂਕਰੇਨ ਦੇ ਨਾਟੋ ਵਿੱਚ ਸ਼ਾਮਲ ਹੋਣ ਦੀ ਇੱਛਾ ਦੇ ਪਿੱਛੇ ਰੂਸ ਦੀ ਚਿੰਤਾ ਨੂੰ ਸਮਝ ਸਕਦੇ ਹਨ। ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਇਹ ਪਾਲਿਸੀ ਹਾਲ ਦੀ ਘੜੀ ਮਹਾਸ਼ਕਤੀਆਂ ਨੂੰ ਕਿਸੇ ਟਕਰਾਅ ਤੋਂ ਜ਼ਰੂਰ ਦੂਰ ਰੱਖੇਗੀ। ਰੂਸ ਤੇ ਚੀਨ ਨੂੰ ਖੁੱਲ੍ਹਾ ਸੁਨੇਹਾ ਵੀ ਹੈ ਕਿ ਮੈਂ ਇੱਥੇ ਪੱਛਮ ਦੇ ਮੁਲਕਾਂ ਨੂੰ ਦੱਬੀ ਜਾਵਾਂ, ਤੁਸੀਂ ਉੱਥੇ ਪੂਰਬ ਦੇ ਮੁਲਕਾਂ ਤੇ ਰਾਜ ਕਰੀ ਚਲੋ। ਜੇ ਅਜਿਹੇ ਹਾਲਾਤ ਬਣਦੇ ਹਨ ਅਤੇ ਜੇ ਅਮਰੀਕਾ ਦੀ ਏਸ਼ੀਆਈ ਮੁਲਕਾਂ ਪ੍ਰਤੀ ਉਦਾਸੀਨਤਾ ਵੱਧਦੀ ਹੈ, ਤਾਂ ਇਸ ਦਾ ਸਭ ਤੋਂ ਵੱਡਾ ਨੁਕਸਾਨ ਭਾਰਤ ਨੂੰ ਹੋ ਸਕਦਾ ਹੈ, ਜੋ ਪਹਿਲਾਂ ਹੀ ਚੀਨ ਦੀ ਬਾਜ਼ ਅੱਖ ਥੱਲੇ ਹੈ। ਮੌਕਾ ਮਿਲਣ ਦੀ ਦੇਰ ਹੈ, ਚੀਨ ਭਾਰਤ ਨਾਲ ਲੱਗਦੀ ਸਰਹੱਦਾਂ ਬਦਲਣ ਵਿੱਚ ਦੇਰ ਨਹੀਂ ਲਗਾਏਗਾ। ਰੂਸ ਵੀ ਹਮੇਸ਼ਾ ਹੀ ਹਿੰਦ ਮਹਾਸਾਗਰ ਦੇ ਗਰਮ ਪਾਣੀਆਂ ਵਿੱਚ ਗੋਤੇ ਲਾਉਣ ਦੀ ਚਾਹਤ ਪਾਲੀ ਬੈਠਾ ਹੈ, ਉਹ ਵੀ ਮੌਕਾ ਨਹੀਂ ਗਵਾਏਗਾ।
ਜੋ ਵੀ ਹੈ, ਟਰੰਪ ਦਸਤਕ ਦੇ ਚੁੱਕੇ ਹਨ ਆਪਣੇ ਵਿਸਥਾਰਵਾਦੀ ਏਜੰਡੇ ਨਾਲ, ਨਵੀਂ ਜੀਓ ਪੋਲਿਟਿਕਸ ਦੇ ਨਾਲ। ਉਹ ਕਿੰਨੇ ਕਾਮਯਾਬ ਹੁੰਦੇ ਹਨ, ਉਸ ਤੋਂ ਪਹਿਲਾਂ ਦੇਖਣਾ ਇਹ ਹੈ ਕਿ ਆਰਥਿਕ ਤੰਗੀ ਤੋਂ ਗੁਜ਼ਰ ਰਿਹਾ ਕੈਨੇਡਾ ਕਿਵੇਂ ਅਮਰੀਕੀ ਪ੍ਰਤੀਬੰਧਾਂ ਅਤੇ ਓਵਰ ਟੈਕਸੇਸ਼ਨ ਨੂੰ ਝੇਲੇਗਾ ਜਾਂ ਕਿਵੇਂ ਬਦਲਵੇਂ ਰਾਹ ਲੱਭੇਗਾ ਜਾਂ ਫਿਰ ਅਮਰੀਕੀ ਦਬਾਅ ਦੇ ਅੱਗੇ ਗੋਡੇ ਟੇਕਣ ਲਈ ਮਜਬੂਰ ਹੋ ਜਾਵੇਗਾ। ਇਸੇ ਤਰ੍ਹਾਂ ਪਨਾਮਾ, ਮੈਕਸੀਕੋ ਅਤੇ ਡੈਨਮਾਰਕ ਵੀ ਕਿਵੇਂ ਆਪਣੀ ਹੋਂਦ ਬਚਾ ਕੇ ਰੱਖਣਗੇ। ਇਸੇ ਨਾਲ ਹੀ ਚੇਤਾਵਨੀ ਵੀ ਕਿ ਕੈਨੇਡਾ ਦੇ ਖਾਤਮੇ ਦੀ ਧਮਕੀ ਤੇ ਖੁਸ਼ ਹੋਣ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਸੇ ਹੋਰ ਦੇ ਘਰ ਨੂੰ ਸੁਆਹ ਕਰ ਦੇਣ ਵਾਲੀ ਅੱਗ ਵਿੱਚ ਉਹ ਵੀ ਤਬਾਹ ਹੋ ਸਕਦੇ ਹਨ। ਜੋ ਕੁਝ ਭਾਰਤ ਵਿੱਚ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਉਸ ਨੂੰ ਦੇਖ ਕੇ ਕਿਸੇ ਨੇ ਕਹਿ ਵੀ ਦਿੱਤਾ ਹੈ ਕਿ ਟਰੰਪ ਦਾ "America first is okay, it seems best, ਲੇਕਿਨ ਅਮਰੀਕਾ ਹੀ ਅਮਰੀਕਾ, ਨਹੀਂ ਕੋਈ ਦੂਜਾ।" ਲੱਗਦਾ ਹੈ ਖਾ ਲਿਆ ਜਿਵੇਂ ਮੋਦੀ ਦਾ ਝੂਠਾ। ਇਸੇ ਨਾਲ ਦਿਓ ਇਜਾਜ਼ਤ, ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।